ਜੀ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ। ਬਈ ਅੱਜ ਫੇਰ ਇੱਕ ਕਿੱਲਾ ਸਰੋਂ ਵਾਲਾ ਦਾ ਘਰ ਦੀ ਮੱਕੀ ਸਟਾਰਟ ਹੋ ਰਿਹਾ ਵੀ, ਮੱਕੀ ਬੀਜ ਰਹੇ ਆ ਬਾਈ। ਬਣੇ ਰਹੋ ਵੀਡੀਓ ਦੇ ਨਾਲ। ਅਠਾਰਾਂ ਨੱਬੇ ਹੈ ਬਾਈ, ਅਠਾਰਾਂ ਨੱਬੇ। ਆ ਦੇਖੋ ਅਠਾਰਾਂ ਨੱਬੇ। ਬਣੇ ਰਹੋ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਜੌਂਡੀਅਰ ਹੈ, ਜੌਂਡੀਅਰ ਬਵੰਜਾ ਦਸ ਵਾਸ਼ਿੰਗ ਦੀ ਮਸ਼ੀਨ ਹੈ। ਦੇਖਿਓ ਕਿੰਨੇ ਕ ਟਾਈਮ ਲੱਗਦਾ ਇਹਨੂੰ ਬੀਜਣੇ ਨੂੰ। ਟਾਈਮ ਟੂਮ ਨਹੀਂ ਬਹੁਤਾ ਲਾਉਂਦਾ ਹੈ ਪਤੰਦਰ, ਸਾਰੇ ਪੰਜ ਚਾਰ ਕੁ ਮਿੰਟ ਲਾਵਾ ਜਦੀ ਬੀਜ ਗਿਆ, ਹੋ ਜਾਂਦਾ ਹੋ ਜਾਂਦਾ। ਆਪਣਾ ਮਿੱਤਰ ਹੈ ਇਹ, ਸਰਹੰਦ ਰਹਿੰਦਾ ਹੈਗਾ, ਰਿਸ਼ਤੇਦਾਰ ਵੀ ਹੈ, ਮਿੱਤਰ ਵੀ ਹੈ। ਡੈਕ ਦਾ ਬਹੁਤ ਸ਼ੌਂਕ ਹੈ ਬਾਈ ਨੂੰ। ਹਾਂ ਬਾਈ, ਡੈਕ ਦਾ ਬਹੁਤ ਸ਼ੌਂਕ ਹੈ ਵੀਰ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਵਧੀਆ ਬਾਈ, ਸਾਰੇ ਘਰ ਪਰਿਵਾਰ ਸਾਰਿਆਂ ਦੇ ਠੀਕ ਠਾਕ ਹੈ ਬਾਈ? ਹੋਰ ਸੁਣਾਓ ਕਿਵੇਂ ਆ, ਸਾਰੇ ਠੀਕ ਠਾਕ? ਵਧੀਆ ਚੱਲ ਰਿਹਾ ਬਾਈ ਕੰਮ। ਮੱਕੀ ਬੀਜ ਦਈਏ ਨਾ। ਹਾਂ ਬਾਈ, ਮੱਕੀ ਬੀਜ ਰਹੇ, ਮੱਕੀ ਕਰਦੇ ਆ ਕੰਮ ਅੱਜ ਫੇਰ ਸਟਾਰਟ। ਇਹ ਸਰੋਂ ਤੀ ਬਾਈ, ਚਲੋ ਉਹ ਤਾਂ ਥੋੜੀ ਜਿਹੀ ਲੇਟ ਗਈ, ਕੋਈ ਗੱਲ ਨਹੀਂ। ਹਾਂ ਬਾਈ, ਉਹ ਤਾਂ ਲੇਟ ਗਈ, ਉਹ ਤਾਂ ਲੇਟ ਗਈ। ਆਪਣੇ ਕਰਕੇ ਨਾ ਬਾਈ ਨੇ ਮਸ਼ੀਨ ਵੀ ਨਹੀਂ ਧਵਾਈ ਤੀ ਹੁਣ ਹੁਣ ਧਵਾ ਦੂਗਾ ਚੱਲ। ਹਾਂ ਹਰਜੀਤ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਕਣਕ ਵੀ ਵੱਢਣੇ ਵਾਲੀ ਹੋਆ ਬਾਈ ਆਪਣੀ, ਕਣਕ ਵੀ ਵੱਢਣੇ ਵਾਲੀ ਹੋਆ। ਆ ਦੇਖੋ ਪੱਕ ਗਈ ਆ ਵੀ।
ਜੌਂਡੀਅਰ, ਜੌਂਡੀਅਰ। ਵਧੀਆ ਬਣ ਗਈ ਆ, ਵਧੀਆ ਡੌਲ, ਵਧੀਆ ਬਣ ਗਈ ਡੌਲ। ਮੈਨੂੰ ਤਾਂ ਇਹਦਾ ਮਹਾ ਡੌਲ ਨਹੀਂ ਬਣਨਾ ਹੈਗੀ, ਵਧੀਆ ਬਣ ਰਹੀ ਹੈ ਵੀਰ। ਚੱਲ ਫੇਰ ਵੀ ਸੁੱਕਾ ਖੇਤ ਹੈ, ਠੀਕ ਹੈ, ਚਲੋ, ਹੈ ਨੀ, ਵਧੀਆ ਬਣ ਰਹੀ ਹੈ ਡੌਲ। ਹੋਰ ਸੁਣਾਓ, ਠੀਕ ਠਾਕ ਹੋ ਬਾਈ ਸਾਰੇ? ਵਧੀਆ ਸਾਰੇ? ਘਰ ਪਰਿਵਾਰ ਸਾਰਿਆਂ ਕੇ ਵਧੀਆ? ਦੇਖੋ ਕਿੰਨਾ ਟਾਈਮ ਲੱਗਦਾ, ਜਿੰਨੇ ਟਾਈਮ ਆ ਮੰਨ ਲਾ ਖੇਤ ਬੀਜਦਾ, ਉਨੇ ਟਾਈਮ ਦੀ ਵੀਡੀਓ ਬਣਾ ਦੇਣੀ ਆਪਾਂ ਨੇ ਇਹ। ਐ ਬਈ, ਉਨੇ ਟਾਈਮ ਦੀ ਵੀਡੀਓ ਬਣਾ ਦੇਣੀ ਆ। ਆਹ ਸਰੋਂ ਵਾਲਾ ਖੇਤ ਤਾਂ ਫੇਰ ਵੀ ਸਫਾਈ ਵਧੀਆ ਆ ਰਹੀ ਹੈ ਬਾਈ। ਐ ਫੇਰ ਵੀ ਸਫਾਈ ਪਟਾਈ ਵਧੀਆ ਕਰੀ ਰਾਤ। ਮਾਸ਼ੀ ਹੋਇਆ ਮਾਸ਼ੀ ਹੋ। ਦੇਖੋ ਕਿਤਨਾ ਮਾਰ ਰਿਹਾ ਹਵਾ ਪੈਕਿਓ। ਲਿਆਵਾਂ ਚੱਕ ਕੇ? ਬੀਜ, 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 ਬੀਜ ਪਊਗਾ, ਬੀਜ, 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 ਬੀਜ ਪਊਗਾ, ਬੀਜ ਪਊਗਾ, ਬੀਜ। ਹੋਰ ਸੁਣਾਓ, ਵਧੀਆ ਸਾਰੇ? ਐ ਬਈ, ਅੱਠ ਸੌ ਨੱਬੇ, ਅੱਠ ਸੌ ਨੱਬੇ, ਅੱਠ ਸੌ ਨੱਬੇ ਪਾ ਰਹੇ ਹੈ ਜੀ ਬੀਜ। ਆ ਬਈ, ਅੱਠ ਸੌ ਨੱਬੇ। ਹੋਰ ਸੁਣਾਓ, ਸਾਰੇ ਵਧੀਆ ਜੀ? ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਬਾਈ ਵੱਧ ਤੋਂ ਵੱਧ ਸ਼ੇਅਰ ਜੀ। ਸਪੋਰਟ ਕਰੇ ਕਰੋ ਵੀਰ ਚੈਨਲ ਨੂੰ, ਕਿ ਆਪਾਂ ਤਾਂ ਖੇਤੀਬਾੜੀ ਦੀ ਉਹ ਵੀਡੀਓ ਪਾਉਂਦੇ ਜੀ।